ਭਾਜੀ, ਅੱਜ ਤੁਸੀਂ ਹਸਪੀਟਲ ਸਿਵਲ 'ਚ ਫਗਵਾੜਾ ਪਹੁੰਚੇ ਆ ਤੇ ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਇਹ ਭਾਜੀ ਆਪਣੇ ਬੱਚੇ ਇੱਥੇ ਲਵਲੀ ਦੇ ਵਿੱਚ ਲੱਗੇ ਹੋਏ ਸੀਗੇ ਫਾਸਟ ਫੂਡ ਦੀ ਦੁਕਾਨ 'ਤੇ।
ਠੀਕ ਆ।
ਰਾਤ ਨੂੰ ਆਪਣਾ ਕੰਮ ਖਤਮ ਕਰਕੇ ਜਾ ਰਹੇ, ਨਾਲ ਇਹਨਾਂ ਦੇ ਫਰੈਂਡ ਸਾਹਿਲ ਸੀ ਮੁੰਡਾ।
ਠੀਕ ਆ।
ਅਤੇ ਮੇਰੇ ਭਤੀਜੇ ਦਾ ਨਾਂ ਹੈਗਾ ਜੀ ਜੋਬਨਵੀਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਸੀ?
ਇਹ ਬਹਿਰਾਮ ਦੇ ਜੀ।
ਤੇ ਕਿੰਨੇ ਸਾਲ ਦਾ ਮੁੰਡਾ ਸੀ ਤੁਹਾਡਾ?
ਇਹ ਉੱਨੀ ਕੁ ਸਾਲ ਦਾ ਜੀ।
ਤੇ ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਇਹ ਭਾਜੀ ਮੋਟਰਸਾਈਕਲ 'ਤੇ ਜਾ ਰਹੇ ਸੀ, ਮਤਲਬ ਦਰੱਖਤ ਨਾਲ ਟਕਰਾਏ ਆ। ਜਦੋਂ
ਕਿੰਨੇ ਵਜੇ ਦਾ ਟਾਈਮ ਸੀ ਸ਼ਾਮ?
ਦਾ ਜੀ ਹੁਣ ਪਤਾ ਨਹੀਂ ਹੈਗਾ ਟਾਈਮ ਦਾ ਤਾਂ ਕੁਛ ਨਹੀਂ, ਸਵੇਰੇ ਸਾਨੂੰ ਵੀ ਪਤਾ ਲੱਗਿਆ ਹੈਗਾ ਜੀ।
ਸਵੇਰੇ ਪਤਾ ਲੱਗਾ ਹਨਾ।
ਹਾਂਜੀ।
ਤੇ ਕਿੰਨੇ ਜਾਣੇ ਸੀ ਇਹ?
ਇਹ ਦੋ ਜਣੇ ਆ ਜੀ, ਦੂਜਾ ਮੁੰਡਾ ਥੋੜ੍ਹਾ ਸੀਰੀਅਸ ਹੈਗਾ।
ਤੇ ਉਹ ਕਿੱਧਰ ਗਿਆ ਜੀ?
ਉਹ ਇਹਨਾਂ ਨੇ ਰੈਫਰ ਕਰਤਾ ਸੀ ਜਲੰਧਰ ਜੀ।
ਠੀਕ ਆ। ਤੇ
ਬਾਕੀ ਹੁਣ ਪਤਾ ਨਹੀਂ ਉੱਥੇ ਜਾ ਕੇ ਵੀ ਇਹਨਾਂ ਦਾ ਕਿੱਦਾਂ ਹੈਗਾ ਜੀ।
ਹਾਂ, ਕੀ ਨਾਂ ਤੁਹਾਡਾ?
ਮੇਰਾ ਰਜਿੰਦਰ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਬਹਿਰਾਮ ਜੀ।
ਇਹ ਜਿਹੜੇ ਦੋ ਨੌਜਵਾਨ ਸੀ ਇਹ ਕਿੱਥੇ ਦੇ ਸੀਗੇ ਜੀ?
ਬਹਿਰਾਮ ਦੇ ਹੀ ਹੈ ਜੀ।
ਬਰਾਮਦੇ ਆ ਜੀ।
ਹਾਂਜੀ।
ਤੇ ਐਕਸੀਡੈਂਟ ਕਿੱਥੇ ਹੋਇਆ ਜੀ ਇਹਨਾਂ ਦਾ?
ਇਹ ਲਵਲੀ ਦੇ ਬੈਕ ਸਾਈਡ 'ਤੇ ਹੈ ਜੀ।
ਅੱਛਾ, ਉੱਥੇ ਹੋਇਆ, ਕਿਸੇ ਦਰਖਤ ਵਿੱਚ ਵੱਜੇ ਨਾ?
ਹਾਂਜੀ, ਦਰੱਖਤ 'ਚ ਵੱਜੇ, ਹਾਂਜੀ।
ਠੀਕ ਹੈ ਜੀ। ਦੋ ਨੌਜਵਾਨਾਂ ਦਾ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਦੋ ਜੋ ਨੌਜਵਾਨਾਂ ਦਾ ਐਕਸੀਡੈਂਟ ਹੋਇਆ ਵਾ, ਉਹ ਹਰਦਾਸਪੁਰ ਤੋਂ ਮ- ਲਵਲੀ ਦੀ ਬੈਕ ਸਾਈਡ 'ਤੇ ਮੇਲੂ ਸਾਈਡ ਨੂੰ ਜਾ ਰਹੇ ਸੀ ਅਤੇ ਜਿਹੜਾ ਕਿ ਉੱਥੇ ਕੂਹਣੀ ਮੋੜ ਸੀ ਸਾਹਮਣੇ, ਤੇਜ਼ ਰਫ਼ਤਾਰ ਆ ਰਹੇ ਸੀ, ਉਹਨਾਂ ਕੋਲ ਕੰਟਰੋਲ ਨਹੀਂ ਹੋਇਆ ਅਤੇ ਜਿਹੜੇ ਕਿ ਸਿੱਧੇ ਸਫੈਦੇ ਵਿੱਚ ਜਾ ਵੱਜੇ, ਜਿਸ ਦੀ ਇੱਕ ਦੀ ਮੌਕੇ 'ਤੇ ਹੀ ਮੌਤ ਹੋ ਚੁੱਕੀ, ਇੱਕ ਜੋ ਅ, ਠੀਕ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਕਿ ਜਿਹੜਾ ਕਿ ਇੱਥੋਂ ਰੈਫਰ ਜਲੰਧਰ ਤੱਕ ਕੀਤਾ ਗਿਆ।
ਠੀਕ ਹੈ ਜੀ। ਜਿਹੜਾ ਦੂਸਰਾ ਮੁੰਡਾ ਆ ਉਹਦੀ ਕੀ ਪੋਜੀਸ਼ਨ ਕੀ ਆ ਜੀ?
ਉਹ ਵੀ ਡਾਕਟਰ ਸਾਹਿਬ ਸੀਰੀਅਸ ਹੀ ਦੱਸਦੇ ਜੀ ਉੱਥੇ।
ਸੀਰੀਅਸ ਦੱਸਦੇ ਆ ਜੀ।
ਜੀ ਸਰ।
ਚਲੋ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।
ਚਲੋ।